ਹਾਂਜੀ, ਅਸੀਂ ਹੁਣ ਸਬਜ਼ੀ ਦੀ ਸ਼ੋਪਿੰਗ ਕਰਨ ਲੱਗੇ ਹਾਂ। ਸਬਜ਼ੀ ਵਾਲਾ ਆਇਆ ਸਾਡਾ। ਪਿੰਡਾਂ ਡੇਰਿਆਂ 'ਚ ਨਾ ਇਹ ਔਖਾ ਹੁੰਦਾ ਸਬਜ਼ੀ ਦਾ ਆਉਣ ਜਾਣ ਦਾ, ਪਰ ਇਹ ਵੀ ਸਾਡੇ ਦੂਜੇ ਤੀਜੇ ਦਿਨ ਇਹ ਗੇੜਾ ਲਾ ਜਾਂਦਾ ਅਤੇ ਸਬਜ਼ੀ ਲੈ ਲਈ ਦੀ ਹੈ। ਹੁਣ ਥੋੜ੍ਹਾ ਜਿਹਾ ਇਹ ਘੱਟ ਆਉਂਦਾ। ਸਭ ਦੇ ਕੰਪੈਨਾਂ ਚੱਲਦੀਆਂ ਪਈਆਂ ਨੇ, ਮਸ਼ੀਨਾਂ ਚੱਲਦੀਆਂ ਪਈਆਂ ਨੇ ਕਿ ਸਬਜ਼ੀਆਂ ਜ਼ਿਆਦਾ ਕਰਕੇ ਲੋਕ ਖਰੀਦ ਲੈਂਦੇ ਨੇ, ਫਿਰ ਇਸ ਲਈ ਘੱਟ ਆਉਂਦਾ ਇਹ। ਅਤੇ ਉਹਨੂੰ ਕਹਿਣ ਡਏ ਸੀਗੇ ਕਿ ਸਬਜ਼ੀਆਂ ਤਾਂ ਤੂੰ ਸਾਰੀਆਂ ਬਹੀਆਂ ਤਰਵਈਆਂ ਲੈ ਕੇ ਆਇਆ, ਅਤੇ ਉਹ ਅੱਗੋਂ ਇਹੀ ਕਹਿੰਦਾ ਸੀ ਕਿ ਨਹੀਂ, ਸਬਜ਼ੀਆਂ ਜ਼ਿਆਦਾ ਮੇਰੀਆਂ ਵਿਕ ਗਈਆਂ ਨੇ ਆਉਂਦਿਆਂ ਆਉਂਦਿਆਂ, ਹੁਣ ਜਿਹੜੀਆਂ ਬਚੀਆਂ ਨੇ ਹੁਣ ਤੁਸੀਂ ਲੈ ਲਓ। ਉਸ ਤੋਂ ਮਗਰੋਂ ਸਬਜ਼ੀਆਂ ਦੀ ਧੋਆ ਧੁਆਈ ਸ਼ੁਰੂ ਹੋ ਗਈ। ਉਸ ਤੋਂ ਮਗਰੋਂ ਆਪਾਂ ਅਗਲੇ ਦਿਨ ਕੰਟੀਨਿਊ ਕਰਾਂਗੇ। ਅੱਜ ਆਪਾਂ ਇੱਥੇ ਹੀ ਸਮਾਪਤ ਕਰਨੇ ਆ ਵੀਡੀਓ ਨੂੰ। ਸਬਜ਼ੀਆਂ ਧੋ ਧਾ ਕੇ ਹੁਣ ਧਰ ਦਿੰਦੇ ਆਪਾਂ।
ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਜੀ ਸਾਰੇ ਠੀਕ ਠਾਕ ਤੇ ਤੰਦਰੁਸਤ ਹੋਵੋਗੇ ਤੁਸੀਂ। ਹਾਂਜੀ, ਟਾਈਮ ਹੈ ਸਵੇਰ ਦਾ ਪੰਜ ਵਜੇ ਦਾ ਤੇ ਹੁਣ ਆਪਾਂ ਆਪਣੇ ਘਰ ਦੇ ਕੰਮਕਾਰ ਸ਼ੁਰੂ ਕਰਨੇ ਆ। ਅੱਜ ਬੱਚਿਆਂ ਸਕੂਲ ਜਾਣਾ ਸੀਗਾ ਤੇ ਹੁਣ ਉਹਨਾਂ ਦੇ ਲੰਚ ਬਾਕਸ 'ਚ ਪੈਕਿੰਗ ਕਰਨ ਵਾਸਤੇ ਆਪਾਂ ਹੁਣ ਸਬਜ਼ੀ ਬਣਾਉਂਦੇ ਆ। ਤੇ ਇੱਧਰ ਆਪਾਂ ਮਸ਼ੀਨ ਲਾਈ ਹੋਈ ਹੈ ਕੱਪੜਿਆਂ ਦੀ, ਕੱਪੜੇ ਧੁੱਪਦੇ ਪਏ ਨੇ। ਕਿਉਂਕਿ ਉਸ ਤੋਂ ਬਾਅਦ ਫਿਰ ਲਾਈਟ ਨਹੀਂ ਆਉਂਦੀ ਹੈਗੀ।
ਹਾਂਜੀ, ਉਧਰ ਆਪਾਂ ਤੇਲ ਪਾ ਲਿਆ, ਪੈਨ 'ਚ ਜੀਰਾ ਪਾ ਲਿਆ, ਨਾਲ ਹੀ ਆਪਾਂ ਆਟਾ ਛਾਣ ਕੇ ਧਰ ਲਿਆ। ਸਬਜ਼ੀ ਬਣਦਿਆਂ ਬਣਦਿਆਂ ਆਟਾ ਵੀ ਗੁੰਨਿਆ ਜਾਏਗਾ। ਪਿਆਜ਼ ਪਾ ਲਏ ਸੀਗੇ। ਸਵੇਰੇ ਸਵੇਰੇ ਕੰਮ ਜ਼ਿਆਦਾ ਹੋ ਜਾਂਦੇ ਨੇ, ਸਬਜ਼ੀ ਬਣਾਉਣ ਦਾ ਵੀ ਕੰਮ ਜ਼ਿਆਦਾ ਹੋ ਜਾਂਦਾ। ਚਲੋ ਬੱਚਿਆਂ ਦੇ ਲੰਚ ਕਰਕੇ ਫਿਰ ਸੁੱਕੀ ਸਬਜ਼ੀ ਦੇ ਨਾਲ ਭੁੰਨਣੀ ਪੈਂਦੀ ਹੈ ਕੋਈ ਨਾ ਕੋਈ। ਤੇ ਭਿੰਡੀ ਤੇ ਬੱਚਿਆਂ ਦੀ ਫੇਵਰੇਟ ਸਬਜ਼ੀ ਹੋਈ।
ਕੋਲ ਸਬਜ਼ੀ ਤਿਆਰ ਹੁੰਦਿਆਂ ਹੁੰਦਿਆਂ ਆਪਾਂ ਆਟਾ ਗੁੰਨ ਲਿਆ, ਬਰਤਨ ਵਗੈਰਾ ਟੰਗ ਲਏ ਨੇ। ਨਿੱਕੇ ਨਿੱਕੇ ਕੰਮ ਕਿੰਨੇ ਹੋ ਜਾਂਦੇ ਨੇ। ਭਿੰਡੀਆਂ ਪਾ ਲਈਆਂ ਸੀਗੀਆਂ ਆਪਾਂ। ਦੁੱਧ ਤੋਂ ਮਲਾਈ ਲਾਹਣੀ, ਇਹੋ ਜਿਹੇ ਸਾਰੇ ਕੰਮ ਨਾਲ ਚੱਲਦੇ ਰਹੇ। ਬਸ ਆਪਣੀ ਸਬਜ਼ੀ ਹੁਣ ਤਿਆਰ ਹੋ ਗਈ ਹੈ। ਹੁਣ ਆਪਾਂ ਸੁੱਚ ਬੰਦ ਕਰ ਦਿੰਦੇ ਹਾਂ ਤੇ ਉਸ ਤੋਂ ਬਾਅਦ ਅੰਦਰ ਦੇ ਕੰਮ ਕਰਦਿਆਂ ਬਾਹਰ ਦਿਨ ਚੜ੍ਹ ਗਿਆ ਸੀ। ਫਿਰ ਆਪਾਂ ਫੁੱਲਾਂ ਨੂੰ ਪਾਣੀ ਪਾ ਲਈਏ। ਇੱਥੇ ਥੱਲੇ ਨਿੰਬੂ ਦਾ ਬੂਟਾ ਸੀਗਾ, ਇੱਕ ਪਾਸੇ ਅੰਬ ਦਾ ਬੂਟਾ ਸੀਗਾ। ਸਵੇਰੇ ਸਵੇਰੇ ਪਾਣੀ ਪਾ ਲਈਏ ਤੇ ਠੀਕ ਹੈ, ਕਿਉਂਕਿ ਅੱਠ ਵਜੇ ਲਾਈਟ ਚਲੀ ਜਾਂਦੀ ਹੈ, ਉਸ ਤੋਂ ਬਾਅਦ ਸ਼ਾਮ ਨੂੰ ਸੱਤ ਵਜੇ ਆਉਂਦੀ ਹੈ। ਗਮਲਿਆਂ ਨੂੰ ਇੱਕ ਵਾਰੀ ਚੰਗੀ ਤਰ੍ਹਾਂ ਭਰ ਲਈਦਾ। ਸਾਰੇ ਦਿਨ ਧੁੱਪ ਬਹੁਤ ਜ਼ਿਆਦਾ ਹੁੰਦੀ ਹੈ। ਇੱਧਰ ਸਾਡਾ ਡੈਡੀ ਜੀ ਨੇ ਵੀ ਸਬਜ਼ੀ 'ਚ ਪਾਣੀ ਲਾਇਆ ਸੀਗਾ ਤੇ ਨਾਲ ਸ਼ਟਾਲਾ ਵੀ ਭਰਿਆ ਸੀ ਅਸੀਂ ਰਾਤੀ। ਉਸ ਤੋਂ ਬਾਅਦ ਆਪਾਂ ਅੰਦਰ ਆਣ ਕੇ ਬੱਚਿਆਂ ਦੇ ਹੁਣ ਬੱਚਿਆਂ ਲਈ ਫੁਲਕੇ ਲਾਏ ਤੇ ਨਾਲ ਹੀ ਆਪਾਂ ਉਹਨਾਂ ਦਾ ਲੰਚ ਬਾਕਸ ਪੈਕ ਕਰਾਂਗੇ। ਰੂਟੀਨ 'ਚ ਬੱਚੇ ਫੁਲਕਾ ਨਹੀਂ ਛਕ ਕੇ ਜਾਂਦੇ ਹੈਗੇ, ਪਰ ਅੱਜ ਭਿੰਡੀ ਦੀ ਸਬਜ਼ੀ ਸੀ, ਅੱਜ ਤਾਂ ਫੁਲਕਾ ਛਕ ਕੇ ਜਾਣਗੇ। ਬੱਚੇ ਵੱਡੇ ਹੋ ਗਏ ਨੇ, ਹੁਣ ਮੂਡ ਤੇ ਡਿਪੈਂਡ ਹੁੰਦਾ, ਲੈ ਕੇ ਜਾਣਗੇ ਜਾਂ ਖਾ ਕੇ ਜਾਣਗੇ। ਹਾਂਜੀ, ਭਿੰਡੀ ਦੀ ਸਬਜ਼ੀ ਨਾਲ ਫੁਲਕਾ ਤੇ ਨਾਲ ਲੱਸੀ।
ਉਸ ਤੋਂ ਬਾਅਦ ਬੱਚੇ ਸਕੂਲ ਚਲੇ ਗਏ ਤੇ ਫਿਰ ਆਪਾਂ ਆਪਣਾ ਝਾੜੂ ਦਾ ਕੰਮ ਸ਼ੁਰੂ ਕਰਤਾ। ਫੋਨ ਹੱਥ 'ਚ ਫੜ ਕੇ ਕੰਮ ਕਰਨਾ ਥੋੜ੍ਹਾ ਜਿਹਾ ਔਖਾ ਲੱਗਦਾ ਹੈ। ਜੇ ਕੋਲ ਕੋਈ ਵੇਖ ਜੇ ਤੇ ਫਿਰ ਹੈਲਪ ਲੈ ਲਈਦੀ ਹੈ। ਝਾੜੂ ਕੱਢਦੇ ਹਾਂ ਜ਼ਿਆਦਾ ਕਰਕੇ ਤੇ ਦਵਾਈ ਦੇ ਪੱਤੇ ਹੀ ਨਿਕਲਦੇ ਨੇ, ਜਿੰਨੀਆਂ ਕੁ ਹੁਣ ਆਪਾਂ ਦਵਾਈਆਂ ਖਾਂਦੇ ਹਾਂ। ਕੰਪੈਨਾਂ ਚੱਲਦੀਆਂ ਨੇ ਨਾ, ਇਸ ਲਈ ਤੂੜੀ ਤਾੜੀ ਜਿਵੇਂ ਗਰਦਾ ਜਿਹਾ ਉੱਡ ਕੇ ਆਉਂਦਾ, ਉਹ ਬਹੁਤ ਜ਼ਿਆਦਾ ਹੋ ਜਾਂਦਾ। ਉਸ ਤੋਂ ਬਾਅਦ ਆਪਾਂ ਪੋਚਾ ਲਗਾ ਲਿਆ। ਪੋਚਾ ਲਗਾ ਕੇ ਇੱਕ ਵਾਰੀ ਮਨ ਨੂੰ ਸਕੂਨ ਜਿਹਾ ਮਿਲ ਜਾਂਦਾ ਹੈ ਕਿ ਆਪਾਂ ਸਾਫ਼ ਸਫਾਈ ਕਰ ਲਈ ਹੈ। ਹੁਣ ਆਪਾਂ ਬਾਹਰ ਜਾ ਕੇ ਵੇਖਿਆ ਤੇ ਡਰਮ ਬਾਹਰ ਧੁੱਪੇ ਬਾਹਰ ਪਾਏ ਸੀਗੇ। ਨਾਲੇ ਇੱਕ ਵਾਰੀ ਇਹਨਾਂ ਦੀ ਸਾਫ਼ ਸਫਾਈ ਹੋ ਗਈ, ਨਾਲੇ ਧੁੱਪ ਲੱਗ ਜੇਗੀ ਇਹਨਾਂ ਨੂੰ। ਸਾਲ ਭਰ ਦਾਣੇ ਰੱਖਣੇ ਹੁੰਦੇ ਨੇ ਇਹਨਾਂ ਵਿੱਚ। ਫਿਰ ਇੱਧਰ ਅਸੀਂ ਦਾਣੇ ਵੀ ਬਾਹਰ ਖਿਲਾਰੇ ਸੀਗੇ ਸੁੱਕ।
ਹਾਂਜੀ, ਇੱਧਰ ਸਾਡੀ ਵਰਕਰ ਪਾਰਟੀ ਚੱਲਦੀ ਪਈ ਹੈ। ਬੱਚਿਆਂ ਨੂੰ ਇਸ ਚੀਜ਼ ਦਾ ਬਹੁਤ ਸ਼ੌਂਕ ਹੁੰਦਾ ਹੈ। ਤੇ ਬਾਹਰ ਅਸੀਂ ਵੇਖਦੇ ਪਏ ਸੀਗੇ ਸਬਜ਼ੀ ਵਾਲਾ, ਤੇ ਹੁਣ ਅਸੀਂ ਘੁੰਮਣ ਚਲੇ ਗਏ। ਵੇਖਦੇ ਪਏ ਸੀਗੇ ਕਿੰਨੀ ਕੁ ਸਾਡੀ ਕਣਕ ਵੱਢੀ ਗਈ ਤੇ ਕਿੰਨੀ ਕੁ ਰਹਿ ਗਈ ਹੈ। ਇੱਧਰ ਨਾਰਾਂ ਦਾ ਬੂਟਾ ਹੈ, ਇਹਨੂੰ ਫੁੱਲ ਲੱਗੇ ਹੋਏ ਨੇ, ਘਰ ਦਾ ਫਲ ਹੋ ਜਾਏਗਾ। ਹਾਂਜੀ, ਆਪਾਂ ਵੀਡੀਓ ਦਾ ਇੱਥੇ ਹੀ ਕਰਨੇ ਐਂਡ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਲਾਈਕ, ਸਬਸਕ੍ਰਾਈਬ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਜੇ ਜੀ। Thank you.